ਲੰਘਣ ਨਹੀਂ ਫੜ ਕੇ ਲੰਘਾਉਣ ਦੇ ਚਿਰ ਨੂੰ।
ਆਇਡੈਂਟੀ ਕਾਰਡ ਕੱਢ।
ਉਹ ਭਰਾ ਮੇਰਿਆ, ਮੇਰੀ ਗੱਲ ਸੁਣ, ਤੂੰ ਮੈਨੂੰ ਇਹ ਗੱਲ ਕਹੀ, ਤੂੰ ਉਦੋਂ ਵੀ ਗੱਡੀ ਨੂੰ ਜਾਲੀਆਂ ਲਾਈਆਂ, ਸਾਈਡ ਤੇ ਲਾ, ਮੈਂ ਲਾਈਆਂ ਯਾਰ।
ਸਾਡਾ ਸਾਡਾ ਜੀ ਕਰਦਾ, ਮੇਰਾ ਜੀ ਕਰਦਾ। ਮੈਂ ਯਾਰ ਜਾਲੀ ਅਦੇ ਜਾਲੀਆਂ ਕਰ ਤੁਹਾਨੂੰ ਜਾਲੀਆਂ ਕਰਕੇ ਰੋਕਿਆ ਨਾ, ਇਹਨੇ ਜਾਲੀਆਂ ਲੱਗੀਆਂ ਤਾਂ ਰੋਕਿਆ ਗੱਡੀ।
ਫੇਰ ਆਹੋ, ਤੇ ਤੂੰ ਕਹਿੰਦਾ ਸਾਈਡ ਤੇ, ਇਹ ਕੀ ਗੱਲ ਹੋਈ?
ਮੈਂ ਯਾਰ ਤੁਸੀਂ ਉਦੋਂ ਫੇਰ ਲੰਘੇ ਨਾ। ਆ ਮੈਂ ਸਾਈਡ ਤੇ ਕਰ ਲਓ, ਪਿੱਛੇ ਗੱਡੀਆਂ ਵਾ।
ਮੁਲਾਜ਼ਮ ਤੂੰ,
ਪਿੱਛੇ
ਦੋ
ਮੁਲਾਜ਼ਮ ਨਹੀਂ ਮੈਂ ਆ।
ਗੱਡੀਆਂ ਰਸ਼ ਲੱਗਾ।
ਮਿੰਟ ਚ ਸਾਈਡ ਤੇ ਕਰ,
ਸਾਨੂੰ ਸਾਨੂੰ
ਤੇਰੀ ਗੱਡੀ ਕਿੱਥੇ ਉਹਨਾਂ ਨੇ ਲੱਗੀਆਂ?
ਸਾਈਡ ਤੇ ਨਹੀਂ ਕਰ ਸਕਦੇ,
ਤੇਰੇ ਮੂੰਹ ਤੇ ਨਹੀਂ ਲਿਖਿਆ
ਤੇਰੀ ਗੱਡੀ ਕਿੱਥੇ ਆ?
ਸਾਈਡ ਤੇ ਨਹੀਂ ਕਰ ਸਕਦੇ।
ਮੁਲਾਜ਼ਮ ਯਾਰ।
ਤੇਰੀ ਗੱਡੀ ਕਿੱਥੇ ਆ?
ਤੂੰ ਵਰ ਤੂੰ
ਮੇਰੀ ਗੱਡੀ ਮੈਂ ਟਰੱਕ ਲਿਆਂਦਾ।
ਟਰੱਕ ਲਿਆਂਦਾ ਨਾ।
ਵਰਦੀ ਪਾਈ ਆ?
ਹਾਂ,
ਵਰਦੀ ਪਾਈ ਆ?
ਉਹ ਭਾਜੀ, ਮੈਂ ਵਰਦੀ ਚ ਹੁੰਦਾ ਹੀ ਨਹੀਂ ਆ, ਮੈਂ ਅੱਜ ਤੱਕ ਨਹੀਂ ਪਾਈ।
ਆ ਨਹੀਂ ਹੁੰਦਾ ਨਾ ਫਿਰ ਆਇਡੈਂਟੀ ਕਾਰਡ ਕੱਢ, ਕਿਹਦੇ ਨਾਲ ਲੱਗਾ, ਕੌਣ ਆ ਉਹਨੂੰ ਪਤਾ।
ਅਸੀਂ ਵਰਤੀ ਜਾਣਾ ਸਾਡੀ ਉਦੋਂ ਉਹ।
ਡੀਐਸਪੀ ਨਾਗਰਾ ਸਾਹਿਬ ਨਾਲ ਲੱਗਾ, ਦੱਸੋ।
ਡੀਐਸਪੀ ਨਾਗਰਾ ਸਾਹਿਬ ਨਾਲ ਲੱਗਾ, ਉਹਦਾ ਨੰਬਰ ਨੰਬਰ ਤੇ ਨਾਗਰਾ ਸਾਹਿਬ।
ਹਾਂ, ਆਪਰੇਸ਼ਨ ਟੀਮ ਚ
ਲਿਆਓ ਗੱਲ ਕਰ ਲੈਣਾ, ਲਿਆਓ ਗੱਲ ਕਰ।
ਲਿਖ ਲਓ। ਨਹੀਂ ਨਹੀਂ, ਗੱਲ ਕੀ ਕਰਦੇ ਉਹ
ਮੈਂ ਗੱਲ ਕਰਾ ਦਿੰਦਾ।
ਆਹੋ, ਤੁਹਾਨੂੰ ਕੀ ਮਾੜਾ ਕਹਿੰਦਾ ਪਿੱਛੇ ਜਾਮ ਲਾ ਕੇ ਤੁਹਾਡੀ ਬ੍ਰੇਕ ਵੱਜਣਾ, ਫਿਰ ਗੱਡੀਆਂ
ਉਹ
ਜਾ
ਖਲੋਂਦੀਆਂ।
ਨਹੀਂ ਮੇਰਾ ਭਰਾ ਨਾ, ਇੱਕ ਮੇਰੀ ਗੱਲ ਸੁਣ ਲੈ,
ਕਰਾ ਕਰ।
ਹਾਂਜੀ,
ਮੇਰੀ ਸਾਰੀਆਂ ਗੱਡੀਆਂ ਨੂੰ ਜਾਲੀਆਂ ਲੱਗੀਆਂ, ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਹੈ,
ਉਹ
ਚੱਲ ਠੀਕ, ਕੋਈ ਨੀ, ਲਵਾ
ਠੀਕ ਹੈ ਨਾ?
ਲਵਾ ਦੂ ਕੋ ਅਫਸਰ ਆ ਗਿਆ ਕੋਈ ਚੰਗਾ ਤੇ
ਲਵਾ ਲਓ, ਕੋਈ ਨਹੀਂ ਗੱਲ।
ਉਹ ਭਰਾ ਜੀ, ਮੈਂ ਵੀ ਅਫਸਰਾਂ ਨਾਲ
ਅੱਗੇ ਵਾਂਗੂ ਕੋਈ
ਕੋਈ ਟੱਕਰ ਜੂ ਉਹ ਜਾਂ
ਲੱਗਾ ਵਾਂ।
ਕੋਈ ਨਹੀਂ।
ਕੋਈ ਫਿਰ ਲਵਾ ਲੂ ਆਪੇ।
ਆਹੋ, ਮੈਂ ਸੀਆਈਏ ਸਟਾਫ ਇਹਨੇ ਕੰਮ ਕਰਨੇ ਵਾ ਤੇ ਤੁਹਾਨੂੰ ਹੁਣ ਤੁਸੀਂ ਜਾਲੀਆਂ ਲਵਾ ਲੋਗੇ ਮੇਰੀਆਂ? ਕਮਾਲ ਹੋਈ ਪਈ ਹੈ।
ਯਾਰ ਸੀ ਆਈ ਸਾਨੂੰ ਕਿਤੇ ਮੂੰਹ ਤੇ ਲਿਖਿਆ ਤੇਰੇ ਕੋਲ ਸੀ ਆਈ ਲੱਗਾ? ਤੂੰ ਗੱਲ ਤੇ ਚਾਹੀ ਤਰ੍ਹਾਂ ਕਰਨਾ ਤੂੰ ਤੇ ਤੂੰ ਉਹਦੇ ਨਾਲ ਵੇਰ ਨਹੀਂ ਲੱਗ ਪਿਆ।
ਉਹ ਮੈਂ ਇਹਨੂੰ ਵੀਹ ਵਾਰੀ ਦੱਸਿਆ, ਇਹਨੂੰ ਕਿੰਨੀ ਵਾਰੀ ਦੱਸਾਂ?
ਤੂੰ ਇਹ ਤੂੰ ਉਦੋਂ ਵੀ ਨੀ
ਇਹ ਮੈਨੂੰ ਆਂਦਾ ਵਾ ਵੀ ਤੈਨੂੰ ਮੈਂ
ਤੁਹਾਨੂੰ
ਡੱਕਿਆ।
ਉਦੋਂ ਵੇਖਿਆ।
ਤੁਹਾਨੂੰ।